ਨਗਰ ਕੀਰਤਨ ਦੇ ਰੂਪ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਤੋਂ ਪਿਛਲੇ ਮਹੀਨੇ ਜਿਹੜਾ ਜਾਗ੍ਰਿਤੀ ਯਾਤਰਾ ਨਗਰ ਕੀਰਤਨ ਰੂਪ ਦੇ ਵਿੱਚ ਚੱਲੀ ਹੋਈ ਹੈ, ਨੌ ਸਟੇਟਾਂ ਦੇ ਵਿੱਚ ਹੁੰਦੇ ਹੋਏ ਅੱਜ NABHA ਦੇ ਵਿੱਚ ਪਹੁੰਚੀ ਹੈ ਤੇ ਅਸੀਂ ਸਵਾਗਤ ਕਰ ਰਹੇ ਹਾਂ। ਹੈਲੀਕਾਪਟਰ ਨਾਲ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਸੰਗਤ ਫੁੱਲਾਂ ਦੀ ਵਰਖਾ ਕਰ ਰਹੀ ਹੈ।
ਮਹਾਰਾਜ ਦੇ ਜਿਹੜੇ ਸ਼ਾਸਤਰ ਨੇ ਉਹ ਵੀ ਜਿਹੜੇ ਨਾਲ ਸੁਭਾਇਮਾਨ ਨੇ। ਸੋ ਵੱਡੀ ਗੱਲ ਹੈ ਸੰਗਤ ਨੂੰ ਜਿਹੜੀ ਜਾਗ੍ਰਿਤੀ ਨਗਰ ਕੀਰਤਨ ਹੈ ਇਹ, ਉਹਦੇ ਨਾਲ ਜਿਹੜਾ ਹੈਗਾ ਦਰਸ਼ਨ ਜਿੱਥੇ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਉੱਥੇ ਸਾਨੂੰ ਸੇਵਾ ਦਾ ਮੌਕਾ ਮਿਲਿਆ।
ਅਸੀਂ ਭਾਗਾਂ ਵਾਲੇ ਆ NABHA ਦੀ ਸੰਗਤ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਸਮਾਗਮ ਜਿਹੜਾ ਮਨਾਇਆ ਜਾ ਰਿਹਾ, ਉਹਦੇ ਵਿੱਚ ਨਗਰ ਕੀਰਤਨ ਦੇ ਰੂਪ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਤੋਂ ਪਿਛਲੇ ਮਹੀਨੇ ਜਿਹੜਾ ਜਾਗ੍ਰਿਤੀ ਯਾਤਰਾ ਨਗਰ ਕੀਰਤਨ ਰੂਪ ਦੇ ਵਿੱਚ ਚੱਲੀ ਹੋਈ ਹੈ, ਨੌ ਸਟੇਟਾਂ ਦੇ ਵਿੱਚ ਹੁੰਦੇ ਹੋਏ ਅੱਜ NABHA ਦੇ ਵਿੱਚ ਪਹੁੰਚੀ ਹੈ ਤੇ ਅਸੀਂ ਸਵਾਗਤ ਕਰ ਰਹੇ ਹਾਂ। ਹੈਲੀਕਾਪਟਰ ਨਾਲ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਸੰਗਤ ਫੁੱਲਾਂ ਦੀ ਵਰਖਾ ਕਰ ਰਹੀ ਹੈ ਔਰ ਅਸੀਂ ਭਾਗਾਂ ਵਾਲੇ ਹਾਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸ਼ਸਤਰ ਤੇ ਵਸਤਰ ਉਹ ਸੰਗਤ ਦੇ ਦਰਸ਼ਨ ਲਈ ਆਏ ਨੇ। ਵਿਸ਼ੇਸ਼ ਤੌਰ ਤੇ ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜਿਹੜਾ ਵਿਸ਼ੇਸ਼ ਤੌਰ ਤੇ ਆਇਆ। ਸੋ ਜਦੋਂ NABHA ਰਿਆਸਤ ਸੀਗੀ, ਮਹਾਰਾਜਾ ਹੀਰਾ ਸਿੰਘ ਜੀ ਸੀਗੇ, ਮਹਾਰਾਜਾ ਰਤੰਬਰ ਸਿੰਘ ਜੀ ਸੀਗੇ, ਹਰੇਕ ਮਹੀਨੇ ਦਸਵੰਧ ਜਿਹੜਾ ਜੀ ਪਟਨਾ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਭੇਜਦੇ ਹੁੰਦੇ ਸੀਗੇ। ਸੋ NABHA ਸ਼ਹਿਰ ਨਾਲ, NABHA ਰਿਆਸਤ ਨਾਲ ਗੁਰੂ ਸਾਹਿਬ ਦਾ ਹਮੇਸ਼ਾ ਤੋਂ ਹੀ ਮੋਹ ਰਿਹਾ ਜੀ। ਗੁਰੂ ਸਾਹਿਬ ਦਾ ਹਮੇਸ਼ਾ ਆਸ਼ੀਰਵਾਦ ਬਣਾ ਰਿਹਾ। ਹੁਣ ਵੀ ਅਰਦਾਸ ਬੇਨਤੀ ਕਰਦੇ ਸੱਚੇ ਪਾਤਸ਼ਾਹ NABHA ਹਲਕੇ ਤੇ, ਪੰਜਾਬ ਤੇ, ਭਾਰਤ ਦੇਸ਼ ਤੇ, ਪੂਰੀ ਦੁਨੀਆ ਤੇ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾ ਕੇ ਰੱਖੋ, ਤਾਂ ਕਿ ਅਸੀਂ ਗੁਰੂ ਸਾਹਿਬ ਦੇ ਦਿੱਤੇ ਅਸੂਲਾਂ ਮੁਤਾਬਕ ਅਸੀਂ ਪਿਆਰ ਵਾਲੀ ਜ਼ਿੰਦਗੀ, ਸਬਰ ਵਾਲੀ ਜ਼ਿੰਦਗੀ ਔਰ ਕਿਸੇ ਲਈ ਕੁਝ ਕਰਨ ਦੀ ਭਾਵਨਾ ਦੀ ਜਿਹੜੀ ਜ਼ਿੰਦਗੀ ਆ ਉਹ ਬਸਰ ਕਰ ਸਕੀਏ। ਸੋ ਬਹੁਤ ਅਸੀਂ ਭਾਗਾਂ ਵਾਲੇ ਆ, NABHA ਦੀ ਸੰਗਤ ਭਾਗਾਂ ਵਾਲੀ ਆ। ਆ ਸਭ ਦੇ ਰੂਹ ਗਦਗਦ ਹੋ ਗਈ ਆ, ਸਾਰੇ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਪਟਨਾ ਸਾਹਿਬ ਤੋਂ ਲਗਾਤਾਰ ਜੋ ਇੱਕ ਮਹੀਨੇ ਤੋਂ ਸਾਢੇ ਤਿੰਨ ਸੌ ਸਾਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਹੈ, ਉਹਨੂੰ ਸਮਰਪਿਤ ਨਗਰ ਕੀਰਤਨ ਲਗਾਤਾਰ ਚੱਲਦਾ ਆ ਰਿਹਾ ਹੈ, ਜਿਹੜਾ ਕਿ ਨੌ ਸੂਬਿਆਂ ਦੇ ਵਿੱਚੋਂ ਹੁੰਦਾ ਹੋਇਆ ਪੰਜਾਬ ਪਹੁੰਚਿਆ। ਪੰਜਾਬ ਦੇ ਵਿੱਚ ਇੱਥੇ ਲਗਾਤਾਰ ਹਰ ਜ਼ਿਲ੍ਹੇ ਦੇ ਵਿੱਚ, ਹਰ ਕਸਬੇ ਅੰਦਰ, ਹਰ ਜਿਹੜੀ ਜਾਤੀ ਨਾਲ, ਹਰ ਧਰਮ ਨਾਲ ਕੋਈ ਵੀ ਜਿਹੜਾ ਕੋਈ ਵੀ ਸੰਸਥਾ ਹੈ ਜਿਹੜੀ ਜੁੜੀ ਹੋਈ ਹੈ, ਜਿੱਥੇ ਉਹ ਭਰਵਾਂ ਸਵਾਗਤ ਕਰ ਰਹੇ ਨੇ, ਉੱਥੇ ਸਾਰੀਆਂ ਸੰਸਥਾਵਾਂ, ਰਾਜਨੀਤਿਕ ਪਾਰਟੀਆਂ ਜਿਹੜੀਆਂ ਸਵਾਗਤ ਕਰ ਰਹੀਆਂ ਨੇ। ਸੋ ਅੱਜ ਜਿਹੜਾ ਹੈਗਾ ਜਿਹੜਾ ਨਗਰ ਕੀਰਤਨ ਅੱਜ ਰਿਆਸਤੀ ਸ਼ਹਿਰ NABHA ਵਿਖੇ ਪਹੁੰਚਿਆ, ਜਿਹਦੇ ਪਹੁੰਚਣ ਤੇ ਸਾਡੀ ਸਮੁੱਚੀ ਜਿਹੜੀ ਟੀਮ ਹੈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ, ਮੈਂ ਉੱਥੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਔਰ ਸਾਡੀ ਸਮੁੱਚੀ ਜਿਹੜੀ ਟੀਮ ਹੈ ਉਹ ਇਸ ਨਗਰ ਨਗਰ ਕੀਰਤਨ ਦਾ ਜਿਹੜਾ ਨਿੱਘਾ ਸਵਾਗਤ ਕਰ ਰਹੇ ਹੈ। ਗੁਰੂ ਪਾਤਸ਼ਾਹ ਜੀ ਦਾ ਜਿਹੜਾ ਇਹ ਸ਼ਹਾਦਤ ਹੈ ਜੀ, ਪੂਰੀ ਵਰਲਡ ਦੇ ਵਿੱਚੋਂ ਜਿਹੜੀ ਕਿਸੇ ਹੋਰ ਕੌਮ ਮਜ਼ਹਬ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦੂਜੀ ਕਮਿਊਨਿਟੀ ਦੇ ਲਈ, ਹਾਲਾਂਕਿ ਦੇਖੋ ਸਤਿਕਾਰ ਸਾਰਿਆਂ ਦਾ, ਹਿੰਦੂ ਕਮਿਊਨਿਟੀ ਦੇ ਲਈ, ਕਸ਼ਮੀਰੀ ਪੰਡਤਾਂ ਲਈ ਸ਼ਹਾਦਤ ਦਿੱਤੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਜਿਹੜੇ ਵੰਸ਼ਜ ਨੇ ਇਸ ਨਗਰ ਕੀਰਤਨ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਉਹ ਵੀ ਜਿਹੜੇ ਸ਼ਾਮਲ ਨੇ। ਬਾਬਾ ਦੀਪ ਸਿੰਘ ਜੀ ਦਾ ਜਿਹੜਾ ਹੱਥ ਲਿਖਤ ਪੁਰਾਤਨ ਸਰੂਪ ਹੈ, ਉਹ ਵੀ ਇਸ ਇਹਦੇ ਵਿੱਚ ਜਿਹੜਾ ਸੁਸ਼ੋਭਿਤ ਕੀਤਾ ਗਿਆ। ਔਰ ਵੱਡੀ ਜਿਹੜੀ ਗੱਲ ਹੈ, ਮਹਾਰਾਜ ਦੇ ਜਿਹੜੇ ਸ਼ਾਸਤਰ ਨੇ ਉਹ ਵੀ ਜਿਹੜੇ ਨਾਲ ਸੁਭਾਏਮਾਨ ਨੇ। ਸੋ ਵੱਡੀ ਗੱਲ ਹੈ ਸੰਗਤ ਨੂੰ ਜਿਹੜੀ ਜਾਗ੍ਰਿਤੀ ਨਗਰ ਕੀਰਤਨ ਹੈ ਇਹ, ਉਹਦੇ ਨਾਲ ਜਿਹੜਾ ਹੈਗਾ ਦਰਸ਼ਨ ਜਿੱਥੇ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਉੱਥੇ ਸਾਨੂੰ ਸੇਵਾ ਦਾ ਮੌਕਾ ਮਿਲਿਆ। ਜਿੱਥੇ ਮੈਂ ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਕਰਦਾ, ਧੰਨਵਾਦ ਕਰਦਾ, ਉੱਥੇ ਮੈਂ ਹਲਕਾ NABHA ਦੀ ਸੰਗਤ ਦਾ ਧੰਨਵਾਦ ਕਰਦਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਹਲਕਾ NABHA ਦੀ ਜਿਹੜੀ ਸੰਗਤ ਹੈ ਉਹ ਜਗ੍ਹਾ ਜਗ੍ਹਾ ਲੰਗਰ ਲਾ ਰਹੀ ਹੈ। ਗੁਰੂ ਮਹਾਰਾਜ ਤੇ ਫੁੱਲਾਂ ਦੀ ਵਰਖਾ ਜਿਹੜੀ ਹੋਣੀ ਹੈ, ਹਰ ਇੱਕ ਜਿਹੜੀ ਕਮਿਊਨਿਟੀ ਤੋਂ ਹੈ, ਹਰ ਇੱਕ ਜਿਹੜਾ ਕੋਈ ਵੀ ਸੰਸਥਾ ਹੈ, ਉਹ ਸਾਰੀਆਂ ਸੰਸਥਾਵਾਂ ਇਕਜੁੱਟ ਹੋ ਕੇ ਇਸ ਨਗਰ ਕੀਰਤਨ ਦਾ ਭਰਵਾਂ ਸਵਾਗਤ ਕਰ ਰਹੀਆਂ ਨੇ। ਮੈਂ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦਾ ਜਿੱਥੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਧੰਨਵਾਦ ਕਰਦਾ, ਉੱਥੇ ਮੈਂ ਇੱਕ ਗੁਰੂ ਪੰਥ ਦਾ ਦਾਸ ਹੋਣ ਦੇ ਨਾਤੇ ਬੀਇੰਗ ਆ ਸਿੱਖ ਹੱਥ ਜੋੜ ਕੇ ਤਹਿ ਦਿਲੋਂ ਧੰਨਵਾਦ ਕਰਦਾ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਨਗਰ ਕੀਰਤਨ ਜੀ ਦੇ ਬਾਰੇ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਆਰੰਭ ਹੋਇਆ ਹੈ ਤੇ ਇਸ 'ਚ ਸਾਡੇ ਆਪਣੇ ਬਿਹਾਰ ਦੇ ਮੁੱਖ ਮੰਤਰੀ ਸ਼੍ਰੀ ਨਿਤਿਸ਼ ਕੁਮਾਰ ਜੀ ਦੇ ਵੱਲੋਂ ਹਦਾਇਤ ਹੋਈ ਸੀ ਕਿ ਗੁਰੂ ਮਹਾਰਾਜ ਦਾ ਆਪਾਂ ਸਤਿਕਾਰ ਕਰਨਾ, ਜਿਹੜੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਗੁਰੂ ਮਹਾਰਾਜ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੋਈ ਹੈ, ਉਹਦੇ ਸਤਿਕਾਰ ਕਰਨ ਨੂੰ ਤੇ ਤੇ ਇਸ 'ਚ ਅੱਠ ਸੂਬੇ ਪਾਰ ਕਰਕੇ ਹੁਣ ਪੰਜਾਬ 'ਚ ਐਂਟਰ ਹੋਇਆ ਸੀਗਾ ਇੱਕੀ ਤਰੀਕ ਨੂੰ ਤੇ ਅੱਜ ਨਾਭੇ ਦੀ ਧਰਤੀ ਆਇਆ ਹੈਗਾ। ਤੇ ਇਸ 'ਚ ਅਸੀਂ ਆਪਣੇ ਰਵਿੰਦਰ ਸ਼ਾਹਕੋਟ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹਨਾਂ ਇੱਥੇ ਸਹਿਯੋਗ ਕੀਤਾ ਹੈ।
ਜੋ ਨਗਰ ਕੀਰਤਨ ਸ਼੍ਰੀ ਪਟਨਾ ਸਾਹਿਬ ਤੋਂ ਆਇਆ ਨਾਭੇ ਵਿਖੇ, ਤਾਂ ਸਾਡੇ ਐਮਐਲਏ ਸਾਹਿਬ ਗੁਰਦੇਵ ਸਿੰਘ ਦੇਵ ਮਾਨ ਤੇ ਸਮੂਹ ਐਮਸੀ ਟੀਮ ਪਟਿਆਲਾ ਗੇਟ ਵਿਖੇ ਅਸੀਂ ਫੁੱਲਾਂ ਦੀ ਵਰਖਾ ਨਾਲ ਸਵਾਗਤ ਕਰ ਰਹੇ ਹਾਂ ਤੇ ਸ਼ਹਿਰ ਵਾਸੀਆਂ 'ਚ ਵੀ ਬਹੁਤ ਖੁਸ਼ੀ ਦੀ ਲਹਿਰ ਆ।